ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ
ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਸਤਿ ਸ੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਪਰ ਇੱਕ ਗੱਲ ਹੈਗੀ ਆ, ਮੈਨੂੰ ਇਹ ਨਹੀਂ ਸਮਝ ਲੱਗੀ ਜਦੋਂ ਲਾਵਾਂ ਦੀ ਅਸੀਂ ਕੀਤੀਆਂ ਵਾ, ਉਦੋਂ ਤੂੰ ਐ ਬੰਨੇ ਨਹੀਂ ਬੈਠੀ ਕਦੇ?
ਇਹ ਬੰਨੇ ਬਹਿ ਕੇ ਅੱਜ ਤੱਕ ਪਛਤਾਉਣ ਡਈ ਓ।
ਬਹਿ ਯਾਰ।
ਹਨਾ ਆਂਟੀ?
ਨਹੀਂ, ਲਾਵਾਂ ਦੀ ਨਹੀਂ ਗੱਲ, ਇਹ ਤਾਂ ਫਿਰ ਤੇਰਾ ਹੱਥ ਉੱਤੇ ਹੋ ਜਾਂਦਾ।
ਮੇਰੀ ਗੱਲ ਸੁਣੋ, ਆ ਟੇਬਲ ਵਿਚਕਾਰ ਰੱਖ ਕੇ ਤੇ ਲਾਵਾਂ ਕਰ ਲੋ, ਕੋਈ ਨਹੀਂ ਹੁੰਦਾ।
ਹਾਂ।
ਚਲੋ।
ਤੇ ਟੇਬਲ ਤੇ ਹੀ।
ਅੰਕਲ ਜੀ, ਅੱਗੇ ਤੁਸੀਂ ਸਿੱਧੀਆਂ ਲਾਵਾਂ ਲਈਆਂ, ਅੱਜ ਤੱਕ ਤੁਹਾਡੀ ਖੜਕਣ ਡਈ, ਪੁੱਠੀਆਂ ਲੈ ਕੇ ਵੇਖੋ ਹੁਣ, ਕੀ ਪਤਾ ਖੜਕਣੋਂ ਹਟ ਜੇ।
ਖੜਕਣੋਂ ਨਹੀਂ ਹਟਣੀ।
ਹੈਂ?
ਫਿਰ ਮੈਂ ਆਪ ਹੈ ਨਹੀਂ ਜਾਂ ਗਾਹਕ ਹੈ ਨਹੀਂ।
ਇਹ ਵੀ ਮਾੜੀ ਗੱਲ ਆ ਫਿਰ, ਏਦਾਂ ਵੀ ਹੈ ਨਾ।
ਨਹੀਂ, ਏਦਾਂ ਹੀ ਹੋਣੀ, ਹੋਰ ਫਿਰ ਕਿੱਦਾਂ ਹੋਣੀ?
ਆ ਜਾਓ ਬਲਜੀਤ ਭੈਣ ਜੀ।
ਉਹ ਡਏ ਅਜੇ ਤਿਆਰੀ ਤਿਆਰੀ ਕਰਨ।
ਖਾਣਾ ਖਾਣ ਡਏ ਆ।
ਤੇ ਸਾਹਿਬ ਸਿੰਘ ਸੌਂ ਗਏ?
ਉਹ ਨੀਂਦ ਆਈ ਉਹਦਾ ਬੀਪੀ ਲੋ ਹੋਇਆ ਸੀ, 80 ਬੀਪੀ, ਦਵਾਈ ਖਾ ਕੇ ਆਇਆ ਵਾ।
ਲੈ ਲੈ। ਨਹੀਂ ਤੇ ਹੁਣ ਵੱਧ ਗਿਆ ਵਾ।
ਆਂਦੇ ਬੀਪੀ ਘਟਿਆ ਵਾ ਤੇ ਕੌਫੀ ਪੀਣੀ ਚਾਹੀਦੀ ਹੈ।
ਹੁਣ ਵੱਧ ਜਾਣਾ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਤਜਰਬੇ ਆਪੋ ਆਪਣੇ।
ਹਾਂ।
ਅੱਛਾ।
ਠੀਕ ਹੈ ਜੀ, ਕੋਈ ਕਹਿੰਦਾ ਕਿ ਬੀਪੀ ਘਟਿਆ ਹੋਵੇ ਤੇ ਦੁੱਧ 'ਚ ਸ਼ਹਿਦ ਪਾ ਕੇ ਪੀਣਾ ਚਾਹੀਦਾ ਵਾ, ਠੰਡੇ ਦੁੱਧ।
ਠੰਡੇ।
ਉਹਦੇ ਨਾਲ ਛੇਤੀ ਵੱਧਦਾ ਵਾ।
ਅੱਛਾ।
ਹਾਂ।
ਤੇ ਕਈ ਜਿਹੜੇ ਆ ਉਹ ਆਂਹਦੇ ਕਿ ਮਿੱਠੀ ਚੀਜ਼ ਖਾਣੀ ਚਾਹੀਦੀ ਕੋਈ ਵੀ ਹੋਵੇ।
ਹਾਂ, ਜਿੱਦਾਂ ਮੈਂ ਹੀ ਕਹਿ ਤਾ ਕੌਫੀ ਪੀ ਲਓ।
ਉਹ ਕਹਿੰਦਾ ਕਾਫੀ ਗਰਮ ਹੁੰਦੀ ਹੈ ਨਾ।
ਹਾਂ, ਬੀਪੀ ਵੀ ਘਟਿਆ ਹੋਵੇ ਤੇ ਸ਼ੂਗਰ ਵੀ ਘਟੀ ਹੈ ਤੇ ਫੇਰ ਆਂਹਦੇ ਕੌਫੀ ਪੀ ਲਓ।
ਤੇ ਕਈ ਕਹਿੰਦੇ ਆ ਵੀ ਲੂਣ ਪਾ ਕੇ, ਨਿੰਬੂ ਪਾ ਕੇ ਪਾਣੀ ਪੀ ਲਓ, ਉਹਦੇ ਨਾਲ
ਜਿੱਦਾਂ ਜਿੱਦਾਂ ਕਿਸੇ ਨੂੰ ਸੂਟ ਕਰਦਾ।
ਉਦਾਂ ਉਦਾਂ ਦੱਸ।
ਮੰਮੀ ਸਾਡੇ ਪੀਂਦੇ ਆ ਨਿੰਬੂ ਪਾਣੀ ਤੇ ਉਹਨਾਂ ਦਾ ਬੀਪੀ ਲੋ ਹੁੰਦਾ।
ਲੋ ਹੁੰਦਾ?
ਹਾਂ।
ਸਤਿ ਸ਼੍ਰੀ ਅਕਾਲ ਜੀ।
ਇਹ ਵੱਖੋ ਵੱਖਰਾ ਜਿੱਦਾਂ ਕਿਸੇ ਨੂੰ ਸੂਟ ਕਰਦਾ ਵਾ।
ਸਤਿ ਸ਼੍ਰੀ ਅਕਾਲ। ਹਾਂ।
ਤੇ ਜਦੋਂ ਦੁੱਧ ਚ ਸ਼ਹਿਦ ਪਾ ਕੇ ਦੇਣਾ, ਉਸੇ ਵੇਲੇ ਅਪ ਹੋ ਜਾਣਾ।
ਕਈਆਂ ਨਾਲ ਆਂਟੀ ਹੋ ਜਾਂਦਾ ਵਾ, ਕਈਆਂ ਨੂੰ ਬੀਪੀ ਲੋ ਹੋ ਜਾਂਦਾ ਨਿੰਬੂ ਪਾਣੀ ਨਾਲ, ਪਤਾ ਨਹੀਂ ਕੀ ਗੱਲ।
ਨਹੀਂ ਸੁਣਿਆ ਆਪਾਂ।
ਇਹ ਸਰੀਰ ਦਾ ਆਪੋ ਆਪਣਾ ਸਿਸਟਮ ਹੁੰਦਾ ਵਾ।
ਸਾਡੀ ਮੰਮੀ ਦਾ ਹੁੰਦਾ।
ਮੰਮੀ ਦਾ ਲੋ ਹੋ ਜਾਂਦਾ ਬੀਪੀ।
ਅੱਛਾ।
ਨਿੰਬੂ ਪਾਣੀ ਪੀਂਦੀ।
ਠੀਕ ਆ।
ਖਾ ਲਿਆ ਖਾਣਾ ਤੁਸੀਂ?
ਨਹੀਂ, ਖਾਣਾ ਖਾ ਲਿਆ, ਤੁਸੀਂ ਦੱਸੋ ਹੁਣ।
ਕੇਸੀ ਇਸ਼ਨਾਨ ਕਰਕੇ ਬਾਬੇ ਬਣ ਗਏ।
ਨਹੀਂ, ਅਸੀਂ ਖਾਣਾ ਖਾ ਕੇ ਆਏ ਆ ਤੇ ਬਾਬੇ ਦੀ ਕਿਰਪਾ ਨਾਲ ਇਹ ਆ ਵੀ ਲਈਏ ਸਤਿਗੁਰ ਦਾ ਨਾਂ ਕਰੀਏ ਵੀਡੀਓ ਸਟਾਰਟ ਫਿਰ।
ਤੇ ਵੀਡੀਓ
ਨਹੀਂ, ਚਲੋ ਵੀਡੀਓ ਨੂੰ ਸ਼ੁਰੂ ਕਰਦੇ ਆ। ਤੇ ਪਰਸੋਂ ਤੁਸੀਂ ਕੀ ਭਾਣਾ ਵਰਤਾਇਆ? ਆਂਟੀ ਨੂੰ ਥੱਲੇ ਬਹਾਲਿਆ, ਮੈਂ ਕਿਹਾ ਚੱਲ ਖੇਡ ਲੱਗੇ ਦਿਨ ਆਂਟੀ ਨੂੰ। ਆਂਟੀ ਕੀ ਕਹਿੰਦਾ ਕਰੇ?
ਆਹੋ, ਬੜਾ ਨਹੀਂ ਤੇਲ ਮਿਲਾਉਣ।
ਇਹ ਵੀ ਏਦਾਂ ਕਰਾਂ ਕਰੇ ਪੀੜ ਹਟ ਜੇ ਤਾਂ।
ਤੇ ਉਹ ਪ੍ਰੈਕਟਿਸ ਕਰਨ ਡਈ ਨੁੱਕਰੇ ਬੋਰੀ ਸੁੱਟਣ ਦੀ।
ਮੈਂ ਅੰਕਲ ਚੰਗਾ ਤੇ ਚਿਮਟਾ ਲੈਂਦਾ ਫੜ ਕੇ ਚੁੱਲ੍ਹੇ ਲਾਗੋਂ।
ਹਾਂ।
ਤੇ ਕਹਿੰਦਾ ਤੇਰੇ ਮੈਂ ਭੂਤ ਕੱਢਾਂ।
ਆਹੋ, ਜਿਹੜੇ ਹੈਗੇ ਆ।
ਉਹ ਮੌਕਾ ਬਹੁਤ ਵਧੀਆ ਸੀ।
ਪਰ ਅੰਕਲ ਨੇ ਗਵਾ ਲਿਆ।
ਹੱਥੋਂ ਗਵਾ ਲਿਆ।
ਮੌਕਾ ਗਵਾ ਲਿਆ।
ਮੌਕਾ ਤੇ ਉਦੋਂ ਵੀ ਮਿਲਿਆ ਜਦੋਂ ਗੁਰੂਆ ਮੈਂ ਵਿਆਹੁਣ ਚੱਲਿਆ ਸੀ।
ਹਾਂ।
ਉਦੋਂ ਵੀ ਮੈਨੂੰ ਘੋੜੀ ਫੜਾਤੀ ਵੀ ਜੇ ਭੱਜ
ਹੱਥ 'ਚ ਕਿਰਪਾਨ ਵੀ ਫੜਾਈ ਅੰਕਲ ਨੂੰ।
ਕਿਰਪਾਨ ਵੀ ਫੜਾਈ।
ਕਿ ਜਿਹੜਾ ਗਾੜੀ ਉਹ ਵੜਦੀ।
ਵੜਦੀ।
ਭੱਜ ਜਾ।
ਪਰ ਅੰਕਲ ਮੰਨਿਆ ਨਹੀਂ।
ਪਰ ਮੰਮੀ ਨਹੀਂ ਭੱਜਿਆ।
ਸੁਰਮਾ ਵੀ ਪਾਇਆ ਸੀ।
ਹਾਂ।
ਕਿ ਤੇਰੀ ਨਿਗਾਹ ਤੇਜ਼ ਹੋਵੇ, ਚੰਗੀ ਤਰ੍ਹਾਂ ਵੇਖ ਲੈ ਜਿਹੜੀ ਮੌਕਾ।
ਵੇਖ ਲੈ ਮੌਕਾ ਹੀ।
ਪਰ ਅੰਕਲ ਕੋਲੋਂ ਮੌਕਾ ਉਦੋਂ ਵੀ ਸਾਂਭਿਆ ਗਿਆ।
ਉਦੋਂ ਵੀ ਨਹੀਂ ਸਾਂਭੇ।
ਸਾਰੇ ਕੀਤੇ ਪਰ ਇਹਨਾਂ ਨੂੰ ਪਤਾ ਨਹੀਂ ਲੱਗਾ।
ਕੁੜੀਆਂ ਨੇ ਵਾਗਾਂ ਵੀ ਗੁੰਦੀਆਂ ਵੀ ਘੋੜੀ ਤੇਰੀ ਸੋਹਣੀ ਲੱਗੂਗੀ ਭੱਜੀ ਜਾਂਦੀ।
ਆਹੋ।
ਵੀ ਵੇਖ ਲਾ ਮੌਕਾ ਹੀ ਉਹ। ਪਰ ਮੇਰੇ ਕੋਲ ਮੌਕਾ ਵਾਕਿਆ ਹੀ, ਤੇਰੀ ਗੱਲ ਕਰੋ, ਇਹ ਮੌਕਾ ਕਿਸੇ ਕੋਲ।
ਅੱਜ ਮੈਂ ਆਂਟੀ ਵੱਲ ਵਾਂ ਅੰਕਲ ਜੀ, ਆਂਟੀ ਜਿਹੜੀ ਸਾਡੇ ਰਹਿਣ ਡਈ ਤੁਹਾਡੇ, ਨਹੀਂ ਤੇ ਹੋਰ ਨਹੀਂ ਕੋਈ ਰਹਿਣੀ।
ਅੱਛਾ।
ਨਹੀਂ, ਤੇ ਮੈਂ ਇਹ ਗੱਲ ਕੀਤੀ, ਸਾਡਾ ਅੰਕਲ ਚੰਗਾ, ਜਿਹੜੀ ਆਂਟੀ ਵਸ ਗਈ ਆ। ਹਾਂ। ਨਹੀਂ ਤੇ ਜਿੰਨਾ ਆਂਟੀ ਫਿਰਦੀ, ਕਿਤੇ ਭਲੇ ਮਾਨਸ ਹੋਰ ਤੇ ਹੁੰਦੀ ਨਾ, ਉਹ ਗਈ, ਉਹ ਗਈ ਹੋਣਾ ਸੀ।
ਫਿਰਦੀ ਕਿਤੇ, ਆਂਟੀ ਦੇ ਸਿਰ ਤੇ ਹੀ ਸਾਡੀ ਦੇ ਘਰ ਵਾ ਸਾਰਾ।
ਆਂਟੀ ਨੇ ਘਰ ਸਿਰ ਤੇ ਚੁੱਕਿਆ ਵਾ।
ਮੇਰੀ ਗੱਲ ਸੁਣ, ਬਾਈ ਚਾਂਸ ਨਾ ਮੈਂ ਫੋਨ ਕੀਤਾ ਜਾਂ ਇਹਨਾਂ ਦਾ ਫੋਨ ਆ ਗਿਆ।
ਹਾਂ।
ਬਲਜੀਤ, ਵੀਡੀਓ ਬਣਾਉਣੀ ਅੱਜ? ਮੈਂ ਕਹੂੰਗੀ ਨਾ ਆਂਟੀ, ਥੋੜੇ ਚਿਰ ਨੂੰ ਬਣਾਵਾਂਗੇ ਜਾਂ ਸ਼ਾਮਾਂ ਨੂੰ ਬਣਾ। ਨਹੀਂ, ਦੱਸ ਦੋ ਨਾ, ਜੇ ਸ਼ਾਮਾਂ ਨੂੰ ਬਣਾਉਣੀ ਤਾਂ ਵੀ ਠੀਕ ਆ, ਜੇ ਹੁਣ ਬਣਾਉਣੀ ਤਾਂ ਵੀ ਠੀਕ ਆ, ਨਹੀਂ ਤਾਂ ਅਸੀਂ ਆਪਣਾ ਪ੍ਰੋਗਰਾਮ ਹੋਰ ਕਿਤੇ
ਸੈੱਟ ਕਰੀਏ, ਵਾਂਢਾ ਵੇਖ ਆਈਏ ਹਨਾ ਆਂਟੀ।
ਹੁਣ ਇੱਥੋਂ ਹਿਸਾਬ ਲਾ ਲਓ ਕਿ ਭਲਾ ਮਾਨਸ ਕੌਣ ਹੋਇਆ। ਅੰਕਲ ਜੀ ਉਹਨਾਂ ਦਾ ਤੇਲ ਪਾ ਕੇ ਲੈ ਕੇ, ਚੱਲ ਬਈ ਭਲੀਏ ਲੋਕੇ, ਬਹਿ ਜਾ ਮੇਰੇ ਮਗਰ।
ਤੇ ਅੰਕਲ ਨਹੀਂ ਵਾਂਢਾ ਵੇਖ ਕੇ ਆਉਂਦਾ?
ਅੰਕਲ ਨੇ ਬੱਝਾ ਵਾ ਵੇਖਣ ਦਾ ਨਾਲ।
ਨਹੀਂ।
ਹੁਣ ਬੰਦਾ ਨਹੀਂ, ਮੇਰੀ ਗੱਲ ਸੁਣੋ, ਆਂਟੀ ਅੰਕਲ ਲਾਗੇ ਆ।
ਬੱਝਾ ਕਿਉਂ? ਹਾਂ।
ਅੰਕਲ ਨੇ ਬਾਹਰ ਦਾ ਕੰਮ ਵੀ ਕਰਨਾ, ਪੱਠੇ ਉੱਥੇ ਡੰਗਰਾਂ ਦਾ ਵੀ।
ਹਾਂ।
ਠੀਕ ਹੈ ਨਾ?
ਤੇ ਆਂਟੀ ਕਮਾਂਡਾਂ ਦਿੰਦੀ।
ਤੇ ਆਂਟੀ ਨੇ ਬਸ ਆਰਡਰ ਕਰਨੇ ਆ। ਹੁਣ ਬੰਦਾ ਜਿਹੜਾ ਪੱਠਾ ਠਾ ਲੈ ਕੇ ਆਇਆ, ਅੰਕਲ ਦੀ ਬੰਬੀ 4 ਕਿਲੋਮੀਟਰ ਦੂਰ ਆ ਪਿੰਡ ਤੋਂ।
ਹਾਂ।
ਆਉਣ ਜਾਣ 'ਚ ਬੰਦਾ ਹੰਭ ਜਾਂਦਾ ਜਿੰਨੀ ਉਮਰ ਦੇ ਹਿਸਾਬ ਨਾਲ। ਤੇ ਜੇ ਕਿਤੇ ਅੰਕਲ ਭੁਲੇਖੇ ਨਾਲ ਪੈ ਗਿਆ ਨਾ ਲੰਮੇ, ਉੱਠੋ ਜੀ।
ਹਾਂ।
ਉਹ ਫਲਾਣੇ ਥਾਂ ਘੜੀ ਹੋਰ ਆਈਏ। ਤੇ ਫਿਰ ਅਗਲਾ ਵੀ ਸੋਚਦਾ ਕਿ ਰਾਤ ਨੂੰ ਲੰਗਰ ਵੀ ਖਾਣਾ, ਉਹ ਤੇ ਜਾਣਾ ਹੀ ਪੈਣਾ।
ਨਹੀਂ ਤੇ ਮੇਰੀ ਗੱਲ ਸੁਣੋ, ਅੰਕਲ ਪੱਠੇ ਲੈ ਕੇ ਆਉਂਦੇ, ਆਂਟੀ ਨੇ ਗੇਤੇ ਲੱਸੀ ਦੇ ਗਲਾਸ ਬਣਾਏ ਹੁੰਦੇ।
ਉਰਾ ਪੁੱਤ ਮੈਂ ਤੈਨੂੰ ਸ਼ਾਬਾਸ਼ ਏ, ਸ਼ਾਬਾਸ਼ ਏ।
ਸਹੀ ਗੱਲ ਏ, ਸਹੀ ਗੱਲ ਏ।
ਵੈਰੀ ਗੁੱਡ, ਤੂੰ ਦਿਲ ਦੀਆਂ ਜਾਣਦਾ, ਉਹ ਦਿਲ ਦੀਆਂ ਜਾਣਦਾ।
ਮੇਰੀ ਗੱਲ ਸੁਣੋ, ਹੁਣ ਅਸੀਂ ਕੁੜਮਾਂ ਵਾਲੇ ਆਂ।
ਹਾਂ।
ਧੀਆਂ ਪੁੱਤਾਂ ਵਾਲੇ ਆਂ, ਰਿਸ਼ਤੇਦਾਰਾਂ ਵਾਲੇ ਆਂ।
ਤੇ ਦੂਜੇ
ਕਿਤੇ ਕੋਈ ਮਰ ਗਿਆ, ਕਿਤੇ ਕੋਈ ਜੰਮ ਪਿਆ।
ਅਸੀਂ ਉਹ ਨਹੀਂ ਗੱਲ ਕੀਤੀ।
ਜਾਣਾ ਪੈਂਦਾ ਵਾ।
ਉਹ ਗੱਲ ਨਹੀਂ ਕੀਤੀ ਅਸੀਂ।
ਹਾਂ।
ਜੰਮਦਾ ਮਰਦਾ ਰੋਜ਼ ਕੋਈ ਨਹੀਂ ਗੱਲ।
ਹਾਂ।
ਇਹ ਸਿਰਫ ਇੱਕ ਬਹਾਨਾ ਚਾਹੀਦਾ ਆਂਟੀ ਨੂੰ ਜਾਣ ਦਾ।
ਨਹੀਂ, ਹੁਣ ਤਾਂ ਮੈਂ ਸੱਚੀ ਬੜਾ ਚਿਰ ਹੋਇਆ, ਕਦੀ ਨਹੀਂ ਕਿਤੇ ਵਾਂਢੇ ਕਦੀ ਕਿਹਾ।
ਹਾਏ ਰੱਬਾ।
ਆਹ ਸੁਣ ਲਓ।
ਇਹ ਨਹੀਂ ਕਦੀ।
ਆਹ ਤੇ ਕਹਿ ਢਾਤਾ ਈ ਆਂਟੀ।
ਕਿੱਥੇ ਗਏ, ਚੱਲ ਦੱਸੋ, ਕਿੱਥੇ ਗਏ ਵਾਂਢੇ?
ਆਹ ਤੇ ਕਹਿ ਢਾਤਾ ਈ ਪੱਕਾ।
ਬਹੁਤਾ ਜ਼ਿਆਦਾ ਹੀ ਢਾਇਆ ਆਂਟੀ।
ਆਂਟੀ ਨੂੰ ਕੋਈ ਕੰਮ ਨਹੀਂ, ਨਹੁੰਆਂ ਆਂਟੀ ਦੀਆਂ ਚੰਗੀਆਂ, ਉਹ ਸਾਰਾ ਕੰਮ ਦੱਬੀ ਫਿਰਦੀ।
ਦੱਬੀ ਫਿਰਦੀ ਆ।
ਆਂਟੀ ਕੋਲ ਇੱਕੋ ਹੀ ਕੰਮ ਆ।
ਨਹੁੰਆਂ ਨੂੰ ਨਾ ਭੋਏ ਚੜ੍ਹਾ ਦਿਓ।
ਆਰਡਰ ਮਾਰਨ ਦਾ।
ਇਹ ਵੀ ਗੱਲ ਹੈ ਬਲਜੀਤ, ਮਾਲਕ ਨੇ ਸੱਚੇ ਪਾਤਸ਼ਾਹ ਦੀ ਬੜੀ ਮਹਾਨ ਕਿਰਪਾ, ਉਹ ਨਹੁੰਆਂ ਬਹੁਤ ਵਧੀਆ।
ਬਹੁਤ ਵਧੀਆ।
ਤੇ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਏਦਾਂ ਦੀਆਂ ਧੀਆਂ ਹਰ ਇੱਕ ਨੂੰ ਦੇਵੇ।
ਹਾਏ ਤੇ ਪਰਸੋਂ ਦੀ ਗੱਲ ਵਾ, ਕੁਲਜੀਤ ਪੁੱਤ ਆਹ ਲੈ, ਕੁਲਜੀਤ ਪੁੱਤ ਆਹ ਤੱਤਾ ਕਰਕੇ ਲਿਆਈ, ਆਹ ਕਰ ਲਈ। ਮੈਂ ਆਂਟੀ ਉਹਨਾਂ ਨੂੰ ਵੀ ਪੈ ਲੈਂਦੇ। ਪੁੱਤ ਮੈਂ ਤੇ ਆਰਡਰ ਹੀ ਮਾਰਨੇ ਆ। ਮੈਂ ਕਿਹਾ ਆਹ ਤੇ ਸੱਚੀ ਪਤਾ ਲੱਗਣ ਡਿਆ ਆਰਡਰ।
ਤੇ ਆਰਡਰ ਵੀ ਕੋਈ
ਮਾਰਨੇ, ਜਦੋਂ ਹੁਣ ਵੇਖ ਕੋਈ ਭੈਣ ਭਰਾ ਗਿਆ ਵਾ, ਕੋਈ ਚੀਜ਼ ਖਾਣੀ ਪੀਣੀ ਤੇ ਆਖੀਦਾ ਹੀ ਆ ਵੀ ਆਹ ਚੀਜ਼ ਲਿਆਓ ਪੁੱਤ। ਹੁਣ ਤੁਸੀਂ ਤੇ ਜਦੋਂ ਜਾਣਾ, ਅਸੀਂ ਨਹੀਂ ਕੁਛ ਵੀ ਖਾਣਾ, ਸਾਡੇ ਵਾਸਤੇ ਨਾ ਕੁਛ ਵੀ ਲਿਆਇਓ। ਅਕਸਰ ਜਾਣਾ ਵਾ, ਢਿੱਡ ਤੇ ਨਾਲ ਹੀ ਆ, ਘੁੱਟ ਚਾਹ ਵੀ ਪੀਣੀ ਆ ਤੇ ਬਹਿਣਾ ਖਲੋਣਾ ਵੀ ਹੁੰਦਾ ਵਾ।
ਅਸੀਂ ਤਾਂ ਕਹਿੰਦੇ ਕਿ ਘੜੀ ਬਹਿਣਾ ਖਲੋਣਾ ਠੀਕ ਵਾ।
ਹਾਂ।
ਅਸੀਂ ਤੇ ਬਹਿ ਖਲੋ ਗਏ। ਉਹਨਾਂ ਵਿਚਾਰਿਆਂ ਨੂੰ ਕੋਈ ਹੈਗਾ ਵਾ ਡਰ ਵਾ ਕਿ ਉਹ ਭੱਜਣਾ ਹੀ ਫਿਰ ਅੱਗੇ ਪਿੱਛੇ ਸਾਡੇ।
ਉਦੋਂ ਸਭ ਕੁਛ ਨਹੀਂ, ਉਦੋਂ ਚਲੋ ਹੁਣ ਭੈਣ ਭਰਾ ਆਏ ਆ, ਉਹਨਾਂ ਦਾ ਫਰਜ਼ ਬਣਦਾ ਹੀ ਆ ਨਾ ਕੁਛ। ਮੈਂ ਵੀ ਚਲੋ ਦੱਸ ਦਿੱਤਾ, ਚਲੋ ਉਹ ਵੀ ਵਧੀਆ ਗੱਲ ਹੋ ਗਈ। ਬਾਕੀ ਸਾਰਾ ਕੁਛ ਰਿੱਝਾ ਪੱਕਾ ਹੀ, ਸ਼ਾਮਾਂ ਤੱਕ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੈਗੀ।
ਜਦੋਂ ਸਵੇਰੇ ਇੰਨੀਆਂ ਮੁਸ਼ਕਲਾਂ 'ਚ ਪੈਦਾ ਤੇ ਸ਼ਾਮਾਂ ਤੱਕ ਕਿੱਥੋਂ ਮੁਸ਼ਕਲ ਆਉਣੀ?
ਹੋਰ ਵਾ ਅੰਕਲ ਜੀ ਸਾਹਮਣੇ ਸਾਡੇ।
ਹਾਂਜੀ।
ਉਹਨੂੰ ਭਲੇ ਲੋਕ ਨੂੰ ਕੀ ਖਵਾ ਕੇ ਲਿਆਈ ਅੱਜ?
ਪਤਾ ਨਹੀਂ ਸੁੱਖ, ਸੁੱਖ ਕੀ ਖਵਾ ਕੇ ਲਿਆਈ ਆ?
ਦਵਾਈ ਦੀ ਖੁਰਾਕ ਖਾ ਕੇ ਆਇਆ।
ਨਹੀਂ, ਨਹੀਂ।
ਹਾਂ।
ਇਹ ਖੁਰਾਕ ਦੂਜੀ ਦਿੱਤੀ ਆ ਆਪਦੀ ਅੱਜ।
ਕਿਹੜੀ ਖੁਰਾਕ?
ਇਹਨੂੰ ਆਖਿਆ ਵਾ ਕਿਤੇ ਬੋਲ ਪਿਆ ਨਾ ਵੇਖੀਂ ਕਿਤੇ। ਤੂੰ ਆਹ ਗੱਲ ਆਖੀ ਹੋਣੀ।
ਉਹ ਸੁੱਤਾ, ਨੀਂਦ ਹੀ ਕਰਨ ਡਿਆ।
ਮਨਜੀਤ।
ਚੱਲ ਸੌਂ ਲੈਣ ਦੋ ਆਂਟੀ, ਦਵਾਈ ਖਾਧੀ, ਅਸਰ ਹੋ ਜੂਗਾ।
ਸਮਝਾਇਆ ਇਹਨੂੰ ਅੱਜ।
ਅੱਜ ਵੇਖ ਲੈ ਕਿੰਨਾ ਪਿਆਰ ਕਰਦਾ।
ਸਮਝਾਇਆ।
ਉਹ ਸੁਪਨੇ ਲੈ ਰਿਹਾ, ਸੁਪਨੇ।
ਹੋਰ।
ਆਹੋ।
ਕਿਉਂਕਿ ਵੀ ਸੋਚ ਵੱਡੀ ਆ।
ਹਾਂ।
ਵੱਡੀ ਸੋਚ ਸੋਚਣ ਦੇ ਕਰਕੇ ਸੁਪਨੇ
ਨੀਂਦ ਵੀ ਵੱਡੀ ਲੈਣੀ ਪੈਂਦੀ ਹੈ।
ਵੱਡੀ।
ਬਹੁਤ ਗੁੱਡ ਵਾ।
ਹੈਂ?
ਬਹੁਤ ਬੀਬਾ ਬੱਚਾ।
ਵੈਰੀ ਤੇ ਅਸੀਂ ਦੱਸ ਮੈਂ ਮਾੜਾ ਵਾਂ?
ਨਹੀਂ, ਤੁਹਾਨੂੰ ਮੈਂ ਕਦੋਂ ਆਖਿਆ ਤੁਸੀਂ ਮਾੜੇ? ਮਾੜੀ ਤੇ ਮੈਂ ਹੋ ਗਈ ਸਾਰੀ, ਕਿਉਂਕਿ ਸਾਰਿਆਂ ਨੇ ਤੁਹਾਡੀ ਗੱਲ ਕੀਤੀ।
ਆਂਟੀ ਜੀ, ਮੈਂ ਤੁਹਾਡੇ ਵੱਲ, ਆਂਟੀ, ਤੇਰੀ ਧੀ ਨੇ ਤੇਰੀ ਗੱਲ ਕੀਤੀ ਅੱਜ ਪਹਿਲੇ ਦਿਨ।
ਹੈਂ?
ਪਹਿਲੇ ਦਿਨ ਤੁਹਾਡੇ ਵੱਲ ਗੱਲ ਕੀਤੀ ਮੈਂ ਅੱਜ।
ਚਲੋ ਧੰਨਵਾਦ।
ਹਾਂ।
ਤੈਨੂੰ ਪਿਆਰ ਦੇਵਾਂ ਮੈਂ ਨਾਲ।
ਨਹੀਂ, ਅੰਕਲ ਆਇਆ ਤਾਂ ਤੁਸੀਂ ਮਗਰ ਆਏ।
ਮੈਂ ਪਿਆਰ ਲੈ ਲਾਂ।
ਅੰਕਲ ਇਹਨਾਂ ਨੂੰ ਤੁਸੀਂ ਰੰਗੇ ਵਾਲ ਕਿੱਥੋਂ ਕਰਨਾ?
ਆ ਮੈਂ
ਆ ਫੜਿਓ ਫੋਨ ਹੁਣ, ਮੇਰਾ ਸੂਟ ਵਿਖਾ ਦਿਓ।
ਲਿਆਓ।
ਅੱਜ ਪਾਇਆ ਜੀ ਸੁੱਖ ਨੇ ਨਵਾਂ ਸੂਟ।
ਨਵਾਂ ਸੂਟ।
ਸੁੱਖ ਨੇ ਪਾਇਆ ਸੁੱਖ ਨਾਲ ਨਵਾਂ ਸੂਟ।
ਨਵਾਂ ਸੂਟ।
ਸੁੱਖ, ਤੇਰੀ ਧੌਣ ਕੱਟੀ ਗਈ ਉਤੋਂ। ਚਲ ਕੋਈ
ਕੋਈ ਨਹੀਂ, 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 ਨਹੀਂ।
ਫੋਨ ਤਾਂ ਕਰ ਲਾ ਆਂਟੀ ਮੈਂ।
ਇੱਕ ਸਾਈਡ ਲੈ ਕੇ।
ਐ ਨਹੀਂ ਕਰਦੀ ਕੈਮਰੇ।
ਨਹੀਂ ਸੋਹਣਾ।
ਸੁੱਖ ਦਾ ਸੂਟ ਬਹੁਤ ਸੋਹਣਾ ਵਾ, ਚੁੰਨੀ ਬਹੁਤ ਸੋਹਣੀ ਆ।
ਸੋਹਣਾ ਨਾ।
ਸੁੱਖ ਹੁਣ, ਸੁੱਖ ਨੇ ਬਹੁਤ ਸੋਹਣੇ ਸੂਟ ਸਵਾਏ ਖਰੇ। ਮੈਨੂੰ ਕਿੰਨੇ ਸੂਟ ਸਵਾ ਲਏ ਸੁੱਖ? 15-20 ਸਵਾ ਲਏ?
15 ਕੁ ਸਵਾਈ ਨੇ।
ਹੈਂ?
15 ਕੁ ਸਵਾਈ ਨੇ।
ਉਧਰ ਇੱਕ ਗੱਲ ਹੈ ਕਿ ਮੈਨੂੰ ਸਮਝ ਨਹੀਂ ਲੱਗਦੀ ਵੀ ਇੰਨੇ ਸੂਟ ਸਵਾ ਸਵਾ ਕੇ ਕੀ ਕਰਨੇ।
ਤੇ ਅੰਕਲ ਸਵਾਉਣੇ ਹੀ ਆ, ਪਿਛਲੇ ਸੂਟ ਆਉਂਦੇ ਨਹੀਂ ਅੱਗੋਂ ਮੋਟੇ ਹੋ ਜਾਂਦਾ, ਪਿਛਲੇ ਆਉਂਦੇ ਨਹੀਂ।
ਨਹੀਂ, ਨਹੀਂ। ਮੈਂ ਇੱਕ ਗੱਲ ਨੋਟ ਕੀਤੀ ਆ।
ਤੇ ਬੰਦੇ ਕਿਉਂ ਨਹੀਂ ਇਦਾਂ ਸਵਾਉਂਦੇ? ਸਾਨੂੰ ਕਿਉਂ ਨਹੀਂ ਇੰਨਾ ਚਾਅ ਹੁੰਦਾ ਸੂਟਾਂ ਦਾ?
ਬੰਦੇ ਮੋਟੇ ਹੋ ਜਾਂਦੇ।
ਨਹੀਂ, ਮੈਂ ਅੰਕਲ ਇੱਕ ਗੱਲ ਨੋਟ ਕੀਤੀ ਆ ਕਿ ਬੁੜੀਆਂ ਦੇ ਸੂਟ ਵੀ ਪਾੜਦੇ ਆ, ਉਹਨਾਂ ਦੀ ਫਿਟਿੰਗ ਵੀ ਢਿੱਲੀ ਟਾਈਟ ਹੁੰਦੀ ਆ। ਬੰਦੇ ਵਿਚਾਰੇ ਨਾ ਕੱਪੜੇ ਪਾੜਦੇ, ਨਾ ਉਹਨੂੰ ਕੋਈ ਉੱਚਾ ਹੁੰਦਾ, ਨਾ ਉਹਨੂੰ ਕੋਈ ਟਾਈਟ ਹੁੰਦਾ।
ਆਹ ਗੱਲ ਤੇ ਝੂਠੀ ਆ। ਆਹ ਗੱਲ ਝੂਠੀ।
ਕਿਉਂ?
ਹਾਏ, ਤੇ ਮੈਂ ਥੋੜੇ ਦਿਨ ਹੋਏ ਅਲਮਾਰੀ ਵਿਹਲੀ ਕੀਤੀ, ਮੈਨੂੰ ਇੱਥੋਂ ਨਹੀਂ ਆਉਂਦਾ, ਮੈਨੂੰ ਉੱਥੋਂ ਨਹੀਂ ਆਉਂਦਾ।
ਉਹ ਗੱਲ ਵੱਖਰੀ, ਪੇਟ ਵੱਡਾ ਹੋ ਗਿਆ।
ਉਹ 10 ਸਾਲਾਂ ਵਾਲੇ ਜਿਹੜੇ, ਉਹਨਾਂ ਦੇ ਇਦਾਂ ਹੋਣਾ।
ਇਹ ਵੀ ਦੱਸ ਨਾ ਕਦੋਂ ਦੇ ਆ?
ਕਦੋਂ ਦੇ, ਜਦੋਂ ਦੀ ਮਰਜ਼ੀ ਹੋਣ।
ਲੈ, ਜਦੋਂ ਦੀ ਮਰਜ਼ੀ ਹੋਣ।
ਨਹੀਂ, 10 ਸਾਲਾਂ ਵਾਲੇ ਥੋੜਾ, 10 ਸਾਲਾਂ ਵਾਲੇ ਤੇ ਇਦਾਂ ਹੀ ਹੁੰਦਾ।
ਆਹ 3 ਸਾਲ ਹੋ ਗਏ ਟੀ-ਸ਼ਰਟ ਲੈਂਦੇ।
ਆਹ ਤੇ
ਕਿੰਨੇ ਸਾਲ?
ਉਹ ਜਾਓ ਕਿਤੇ, ਪਿਛਲੇ ਸਾਲ ਲਿਆਂਦੀ ਆ।
ਪਿਛਲੇ ਸਾਲ ਕਿੱਥੋਂ ਲਿਆਂਦੀ ਸੀ?
ਪਿਛਲੇ ਸਾਲ ਦੋ ਨਹੀਂ ਲਿਆਂਦੀਆਂ ਬਟਾਲਿਓਂ?
ਇਹ ਨਹੀਂ ਅਸੀਂ ਪੱਟ ਕੇ ਪਾਈ ਫਿਰ, ਅਸੀਂ ਤੇ ਕਦੀ ਕਿਹਾ ਨਹੀਂ।
ਹਾਏ, ਆ ਸਾਲ ਚ ਤੇ ਪਾੜਨੀਆਂ।
ਨਹੀਂ।
ਸਾਡੇ ਪਾਟੇ ਹੁਣ ਮਾੜੀ ਜਿਹੀ ਵੱਖੀ ਤੋਂ ਤੇ ਆਪਾਂ ਤੁਸੀਂ ਕਹਿੰਦੇ ਨਾ ਵੱਖੀ ਨੰਗੀ ਹੋ ਗਈ, ਦੂਜਾ ਸੂਟ ਪਾ ਲਓ।
ਮੇਰੀ ਗੱਲ ਸੁਣ, 400 ਦਾ ਸਾਡਾ ਸੂਟ, ਸਾਡਾ ਅਗਲੀਆਂ ਗਰਮੀਆਂ ਵੀ ਹੰਢੇ।
ਹਾਂ।
ਇਹਨਾਂ ਦੀ 300 ਦੀ ਟੀ-ਸ਼ਰਟ, ਇਹਨਾਂ ਦੀ ਇੱਕੋ ਗਰਮੀਆਂ ਹੰਢੇ ਬਸ, ਹਨਾ?
ਹਾਏ।
ਏਦਾਂ ਨਹੀਂ ਹੁੰਦਾ।
ਚੱਲ ਗਿਆ ਜੋਰ ਅੰਕਲ, ਬੋਲ ਕੋ।
ਮੈਂ ਬੋਲਣਾ ਇਹ ਆ।
ਇਹਨਾਂ ਦਾ ਇੰਨਾ ਅੰਕਲ ਜੀ।
ਜਿਹੜਾ ਸੂਟ ਸਵਾਈ ਤੇ ਕੀ ਗੱਲ, ਇੱਕ ਅਗਲੇ ਸਾਲ ਤੱਕ ਚਲਾਉਂਦੀਆਂ ਇਹ?
ਮੇਰੀ ਗੱਲ ਸੁਣੋ।
ਕਦੀ ਨਹੀਂ ਚੱਲਦਾ ਇਹਨਾਂ ਦਾ।
ਨਾ ਨਾ, ਮੇਰੀ ਗੱਲ ਸੁਣੋ, ਤੁਸੀਂ ਆਹ ਗੱਲ ਗਲਤ ਵਾ। ਇੰਨਾ ਕੁ ਧੜ ਇਹਨਾਂ ਨੇ ਢੱਕਣਾ ਵਾ ਤੇ 300 ਰੁਪਈਏ ਚ।
ਹਾਂ।
ਅਸੀਂ ਆਪਣਾ ਪੂਰਾ ਸਰੀਰ ਢੱਕਦੇ 400 ਰੁਪਈਏ ਚ।
ਤੇ ਉਹ ਬੰਦੇ ਨੇ ਤੇ ਇੱਕ ਵਾਰ ਸਵਾ ਲਿਆ ਤੇ ਮੁੜ ਕੇ ਉਹਨੇ 2 ਸਾਲ ਵੇਖਣਾ ਹੀ ਨਹੀਂ।
ਏਦਾਂ
2 ਸਾਲ ਤੱਕ ਕੁੜੀ ਦੇ ਬੰਦੇ ਪਾ ਦਿੰਦੀਆਂ।
ਨਹੀਂ, ਉਤਲੀ 500 ਦੀ, ਆਹ ਜਿਹੜੀ ਪੈਂਟ ਇਹ 700 ਦੀ, ਪਰਨਾ ਕਿੰਨੇ ਦਾ?
ਲੈ।
ਪਰ ਕਾਰਨ ਇਹ ਆ ਜਿਹੜਾ
ਨਹੀਂ, ਉਤਲੀ 500 ਦੀ, ਹੇਠਲੀ 700 ਦੀ।
ਆਹ ਠੀਕ ਆ।
ਜਿਹੜਾ ਬੰਦਾ ਜ਼ਿੰਮੇਵਾਰ ਆ ਨਾ, ਉਹਨੇ ਬੜਾ ਕੁਝ ਸੋਚਣਾ ਹੁੰਦਾ।
ਬਸ।
ਹੈਨਾ? ਇਹਨਾਂ ਨੇ ਮੱਸਿਆ ਜਾਣਾ, ਸੰਗਰਾਂਦ ਤੇ ਜਾਣਾ, ਇਹਨਾਂ ਸੂਟ ਹੀ ਵੇਖਣੇ ਹੁੰਦੇ, ਬਾਬਿਆਂ ਤੇ ਘੱਟ ਧਿਆਨ ਹੁੰਦਾ। ਇਹਨਾਂ ਸੂਟ ਵੇਖਣੇ ਤੇ ਵਿਆਹਾਂ ਦੇ ਵਿੱਚ ਫਲਾਣੀ ਨੇ ਫਲਾਣਾ ਪਾਇਆ।
ਜਿਹੜਾ ਨਵਾਂ
ਬੰਦੇ ਨਹੀਂ ਵੇਲਾ ਕਦੀ ਆਂਹਦੇ ਵੀ ਫਲਾਣੇ ਨੇ ਏਦਾਂ ਦਾ ਕੁੜਤਾ ਪਜਾਮਾ ਪਾਇਆ, ਮੈਂ ਵੀ ਸਵਾਉਣਾ।
ਨਹੀਂ, ਹੁਣ ਗੱਲ ਤੋਂ ਗੱਲ ਨਿਕਲਦੀ ਹੈ ਕਿ ਹੁਣ ਆਪਣੇ ਨਿੱਤ ਨਵੇਂ ਸਵਾਉਂਦੀ ਆ।
ਹਾਂ।
ਉਹ ਭਰਾ ਸਾਡੇ ਨੂੰ ਵਿਚਾਰੇ ਨੂੰ ਓਦਾਂ
ਉਹਨੇ ਵੀ ਨਵੇਂ ਲਏ ਆ ਸਾਰੇ, ਉਹਨੇ ਨਵੇਂ ਹੀ ਲਏ ਹੋਰ।
ਮੈਂ ਨਵਾਂ ਲੈਂਦਾ ਨਹੀਂ।
ਨਵੇਂ ਹੀ ਆ, ਉਹ ਪੁੱਛ ਨਵੇਂ
ਆਹੋ। ਨਹੀਂ ਰਹਿ ਜਿਵੇਂ ਇਹਨਾਂ ਦੀ ਰਹਿ
ਨਹੀਂ, ਆਪ ਹੀ ਤੁਸੀਂ ਆਖੀ ਜਾਂਦੇ, ਉਹਨੂੰ ਭਲੇ ਮਾਨਸ ਨੂੰ ਠਾਲ ਕੇ ਵੀ ਪੁੱਛ ਲਓ।
ਭਲੇ ਮਾਨਸ।
ਉਹ ਭਲੇ ਮਾਨਸਾ, ਤੂੰ ਵੀ ਲਿਆ ਕੋਈ।
ਓਏ ਉੱਠ ਪਾ ਭਰਾ।
ਉਹਨੇ ਲਏ ਆ ਸੂਟ।
ਮੈਂ ਕਹਿੰਦੀ ਇੱਕ ਸੂਟ 400 ਦਾ ਲਿਆ। ਉਹਨੇ ਇਕੱਠੀ ਸ਼ਾਪਿੰਗ ਕਰਨੀ ਹੁੰਦੀ 3-4 ਹਜ਼ਾਰ ਦੀ, ਇਕੱਠੇ ਲੈ ਆਉਣੀ।
ਤੇ ਸਾਡਾ 4000 ਦਾ ਇੱਕ ਹੀ ਆਉਂਦਾ।
ਅਸੀਂ ਕਿੰਨੇ ਸਿਆਲ
ਉਦੋਂ ਸਾਡਾ 4000 ਦਾ ਇੱਕ ਆਉਂਦਾ।
ਹਾਂ, ਮੈਂ ਤਾਂ 4000 ਵਾਲੇ ਕਦੀ ਨਹੀਂ ਲੈਂਦੀ।
ਕਿੰਨੇ ਵਾਲਾ ਲੈਂਦੀ?
ਮੈਂ 400-500 ਵਾਲੇ ਸੂਟ ਲੈਂਦੀ।
ਤੇ ਲੈਣੀ ਕਿੰਨੇ ਚਿਰ ਬਾਅਦ ਤੂੰ? ਅੱਠੀਂ ਕਿ ਨਹੀਂ, ਹਫ਼ਤੇ ਪਿੱਛੋਂ?
ਲੈ।
ਆਹੋ, ਦੱਸ ਹੁਣ।
ਹਫ਼ਤੇ ਪਿੱਛੋਂ, ਮਤਲਬ ਕੋਈ ਭਾਈ ਲੰਘਣ ਨਹੀਂ ਦੇਣਾ।
ਇੱਕ ਗਰਮੀਆਂ ਤੇ ਕੱਢ ਲਈ।
ਭਾਈ ਕੋਈ ਲੰਘਣ ਨਹੀਂ ਦੇਣਾ। ਜੇ ਕੋਈ ਆ ਗਿਆ।
ਕਿਹੜੇ ਭਾਈ ਮੈਂ ਘੇਰਦੀ?
ਜਦੋਂ ਭੈਣਾਂ, ਜਦੋਂ ਭਾਈ ਇੱਕ ਆਵਾਜ਼ ਦੇ ਦੇ ਸਹੀ ਸੂਟਾਂ ਦੀ, ਹੁਣ ਤੇ ਬੀਬੀਆਂ ਭੈਣਾਂ ਮਿੰਟੋ ਮਿੰਟੀ ਇਕੱਠੀਆਂ ਹੋ ਜਾਂਦੀਆਂ।
ਮੈਂ ਇੱਕੋ
ਇੱਕ ਹੁਣ ਉਹਨਾਂ ਨੇ ਲਾਊਡ ਸਪੀਕਰ ਜੇ ਰੱਖ ਲਏ, ਸਪੀਕਰਾਂ 'ਚ ਬੋਲਦੇ ਆ।
ਅੰਕਲ, ਲੋਕਾਂ ਨੂੰ ਅਨਾਉਂਸਮੈਂਟ ਦੀ ਲੋੜ ਹੋਊਗੀ।
ਹਾਂ।
ਇਹਨੂੰ ਤਾਂ ਵੀ ਨਹੀਂ ਕੋਈ ਨੰਬਰ ਵਾ, ਇਹ ਹੌਲੀ ਬਿਨਾ ਵੀਰ ਆਈਂ ਕਰੀ ਜੀ, ਮੈਂ ਦੋ ਕੁ ਗਾਹਕ ਹੋਰ ਕੀਤੇ ਆ ਰੈਡੀ
ਪਤਾ ਕੀ?
ਮੈਂ ਦੋ ਕੁ ਗਾਹਕ ਹੋਰ ਤਿਆਰ ਕੀਤੇ ਤੇਰੇ, ਆ ਜਾ।
ਅੱਛਾ।
ਦੀਦੀ, ਉਹਨਾਂ ਨੇ ਚਿਕਨ ਦਾ ਕੱਪੜਾ ਲਿਆਂਦਾ ਸੀ 4 ਮੀਟਰ ਚਿੱਟਾ। ਮੈਂ ਕਿਹਾ ਤਾਂ ਲੈ ਲੈਣਾ, ਦੋ ਸਲਵਾਰਾਂ ਬਣਾ ਲੈਂਦੀ, ਕਿ ਤੂੰ ਬਣਾ ਲੈਂਦੀ ਕਿ ਮੈਂ ਬਣਾ ਲੈਂਦੀ। ਕਹਿੰਦੀ ਹੁਣੇ ਫੋਨ ਕਰਦੀ ਆ ਉਸੇ ਵੇਲੇ।
ਅੱਛਾ, ਨੰਬਰ ਵੀ ਰੱਖੇ ਆ।
ਨੰਬਰ ਵੀ ਕੋਲ ਵਾ।
ਵੇਖ ਲਾ ਹੁਣ।
ਵੀਰ ਦਾ ਨੰਬਰ ਰੱਖਿਆ ਪੱਕਾ, ਸਾਡੇ ਘਰ ਆਉਂਦਾ ਇੱਕੋ ਭਾਈ।
ਨਹੀਂ ਨਹੀਂ, ਉਹ ਚਲੋ ਕੋਈ ਨਹੀਂ, ਹੁੰਦਾ ਹੀ ਆ ਕੱਪੜੇ ਆਏ ਦਾ, ਪਰ ਸਾਡੇ ਕੋਲ ਵੇਖ ਲੈ ਕਿਸੇ ਦੁਕਾਨ ਵਾਲੇ ਦਾ ਵੀ ਨੰਬਰ ਹੈ ਨਹੀਂਗਾ।
ਅੰਕਲ, ਹੁਣ ਤੁਸੀਂ ਪੈਸੇ ਜੋੜਨ ਡੇ, ਆਪਾਂ ਨਹੀਂ ਜੋੜਦੇ।
ਨਹੀਂ ਜੋੜਦੇ।
ਕੌਣ ਜੋੜਦੇ ਪੈਸੇ? ਅਸੀਂ ਪੈਸੇ ਜੋੜ ਕੇ ਕਿੱਥੇ
ਤੁਸੀਂ ਨਹੀਂ ਸੂਟ ਬਣਾਉਂਦੇ, ਪੈਸੇ ਜੋੜਨ ਨਹੀਂ ਡੇ।
ਸਾਡੇ ਕਿੱਥੇ
ਹਨਾ ਆਂਟੀ? ਹੁਣ ਅੰਕਲ
ਪੱਕੀ ਗੱਲ ਆ ਸੁੱਖ, ਮੈਂ ਤੇਰੇ ਨਾਲ ਆ।
ਮੈਂ ਤੇਰੇ ਨਾਲ ਵਾ।
ਆਹੋ, ਇਹ ਆਂਹਦੇ ਆ ਵੀ ਨਾ ਅਸੀਂ ਸਵਾਈਏ, ਨਾ ਬੁੜੀਆਂ ਸਵਾਉਣ ਤੇ
ਨਾ ਬੁੜੀਆਂ ਦੇ। ਪੈਸੇ ਜੋੜ ਜੋੜ ਰੱਖੀ ਜਾਓ।
ਨਹੀਂ ਨਹੀਂ, ਇਹਨਾਂ ਦਾ
ਕਰਨਾ ਮੁੜ ਕੇ।
ਅੰਕਲ, ਆਂਟੀ, ਕੱਲ ਮੈਂ ਵੀਡੀਓ ਵੇਖਣ ਡਈ, ਇੱਕ ਵੀਡੀਓ ਆਈ ਵੀਰ, ਉਹ ਆ ਨਹੀਂ ਜਿਹੜੇ ਉੱਥੇ ਆਪਣੇ ਰੇਲਾਂ ਰੂਲਾਂ ਤੇ ਮੰਗਦੇ ਆ, ਉਹਨੇ ਮੰਗ ਮੰਗ ਕੇ ਪਤਾ ਨਹੀਂ ਕਿੰਨਾ ਕੁ ਪੈਸਾ ਜੋੜ ਲਿਆ ਹਨਾ। ਉਹ ਜਦੋਂ ਮਰ ਗਿਆ ਤੇ ਉਹਦੇ ਬੋਰੀਆਂ ਹੇਠਾਂ ਤੋਂ ਜਿੱਥੋਂ ਰਹਿੰਦਾ ਉਹ ਕੱਢੇ, ਬੜਾ ਢੇਰ ਹੀ ਪੈਸਿਆਂ ਦਾ ਨਿਕਲਿਆ, ਪਰ ਮੰਗਦਾ ਰਿਹਾ ਤੇ ਪਰ ਆਪ ਨਹੀਂ ਵੇਖ ਲਓ ਵਰਤੇ ਉਹਨੇ।
ਗੱਲ ਇਹੋ ਆ ਨਾ ਪੁੱਤ, ਉਹਦੇ ਕੰਮ ਨਹੀਂ ਨਾ ਫਿਰ ਉਹ ਕਾਗਜ਼ ਹੀ ਰਹਿ ਗਈ ਉਹ ਤੇ।
ਸੁੱਖ, ਮੇਰੀ ਗੱਲ ਸੁਣੋ।
ਉਹ ਚੁੱਕ ਕੇ ਜਿਹੜੇ ਆ ਨਹੀਂ ਹੁੰਦੇ ਸਰਕਾਰੀ ਬੰਦੇ, ਪੈਸੇ ਚੁੱਕ ਕੇ ਲੈ ਗਏ ਸਾਰੇ।
ਪੈਸਾ ਉਹ ਆ ਜਿਹੜਾ ਕੰਮ ਆ ਜੇ।
ਹਾਂ, ਤਾਂ ਹੀ ਮੈਂ ਸੂਟ ਬਣਾ ਲੈਂਦੀ।
ਜਿਹੜਾ ਪੈਸਾ
ਮੇਰੀ ਗੱਲ ਵੀ ਸੁਣ ਲਓ ਵੀ ਗੁਰਸਾਹਿਬ ਹੋਣਾਂ ਦਾ ਇਰਾਦਾ ਹੁੰਦਾ ਵੀ ਅਸੀਂ ਸੂਟ ਨਾ ਬਣਾਵਾਂਗੇ ਨਾ, ਤੇ ਸਾਡੀ ਰੀਸ ਇਹ ਬੁੜੀਆਂ ਨਾ ਬਣਾਉਣਗੀਆਂ, ਪਰ ਇਹਨਾਂ ਨੇ ਬਣਾਉਣਾ, ਬਣਾਉਣ ਨਹੀਂ ਤੇ ਨਾ ਬਣਾਉਣ, ਤੇ ਨਹੁੰਆਂ ਮੇਰੀਆਂ ਨੇ ਜਾਂ ਆਪਾਂ, ਅਸੀਂ ਤੇ ਸੂਟ ਬਣਾਉਣੇ ਹੀ ਬਣਾਉਣੇ ਆ।
ਹਾਂ।
ਕਿਉਂਕਿ
ਆਵੇ ਆਵੇ ਤੁਹਾਡੇ ਅਗਾੜੀ ਜੋੜੇ ਹੱਥ, ਤੁਸੀਂ ਜਿੰਨੇ ਮਰਜ਼ੀ ਬਣਾਓ, ਆਪਾਂ ਤੁਹਾਡੇ ਨਾਲ ਨਹੀਂ ਜਿੱਤ ਸਕਦੇ।
ਬਸ।
ਕਿਉਂਕਿ ਸਾਡੇ ਕੋਲ ਜਿੱਤਿਆ ਹੀ ਨਹੀਂ ਜਾਣਾ।
ਜੇ ਮੈਂ ਕਹਿ ਦੂੰ
ਆ ਤੁਹਾਡੇ ਅਗਾੜੀ ਜੋੜੇ ਹੱਥ, ਤੁਸੀਂ ਸਾਨੂੰ ਲੁੱਟਣ ਦਾ ਇੱਕ ਲੱਭ ਲਿਆ ਵਾ ਬਹਾਨਾ, ਹੋਰ ਨਹੀਂ ਕੋਈ ਗੱਲ, ਹੈਨਾ ਅੰਕਲ ਜੀ?
ਕਿੱਦਾਂ?
ਲੁੱਟਣ ਹੀ ਡਈਆਂ।
ਲੁੱਟਣ ਡਈਆਂ।
ਹੋਏ ਤੇਰੀ।
ਹੁਣ ਆਈ ਉਹ ਕੀ ਗੱਲ ਆ ਪਈ ਵਾਕਿਆ ਹੋਏ ਹਲੇ ਵੇਖ ਲੈ, ਬਾਹਰ ਆ ਜਾਂਦਾ ਸੱਚਾਈ ਆਪੇ ਨਿਕਲਦੀ ਮੂੰਹੋਂ।
ਦੀਦੀ ਦੂਜੇ ਪਾਸੇ ਹੋ ਗਈ ਯਾਰ।
ਇਹਨਾਂ ਦਾ ਤਾਂ ਸੂਟਾਂ ਦਾ
ਇਹਨਾਂ ਦਾ ਸਿਲਕ ਦੇ ਵੱਖਰੇ, ਗਰਮੀਆਂ ਵਾਲੇ ਵੱਖਰੇ, ਆ ਜਦੋਂ ਅਕਤੂਬਰ ਮਹੀਨਾ ਆਉਣਾ, ਉਦੋਂ ਇਹਨਾਂ ਦੇ ਜੋਰਜੱਟ ਦੇ ਵੱਖਰੇ।
ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਇਸ ਕਰਕੇ ਇਹ ਜ਼ਿੰਦਗੀ ਆ ਹੱਸਣ ਖੇਡਣ ਦੀ, ਲਾਉਣ ਪਾਉਣ ਦੀ। ਇਹ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਨਹੀਂ ਲੈਣੇ, ਨਹੀਂ ਲੈਣੇ, ਜਿਹੜੇ ਲੈਣੇ ਉਹ ਲੈ ਹੀ ਲੈਣੇ ਆ।
ਕੋਈ ਨਹੀਂ, ਕੋਈ ਨਹੀਂ।
ਹਨਾ?
ਘਰ ਵਾਲੇ ਦਾ ਹੱਥ ਵਿਚਾਰੇ ਦਾ ਵਿੰਗਾ ਹੋਇਆ।
ਹਾਂ, ਇਹ ਸਿੱਧਾ ਕਰਦੇ।
ਉੱਥੇ ਜੂੜਿਆ ਜਾਣਾ। ਜੂੜੇ ਜਾਂਦੇ ਆ।
ਦਿਖਦਾ ਨਹੀਂ ਤੂੰ।
ਨਹੀਂ, ਉਹ ਨਾ।
ਚੱਲ ਕੋਈ ਨਹੀਂ, ਇਹ ਆ ਵੀ ਕੋਈ ਨਹੀਂ, ਮਾਲਕ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਸੱਚੇ ਪਾਤਸ਼ਾਹ ਕਮਾਈਆਂ 'ਚ ਵਾਧਾ ਕਰੇ। ਜਿਹੜੇ ਮਰਜ਼ੀ ਪਾਈ ਜਾਓ, ਸਵਾਈ ਜਾਓ, ਕੀ ਕਰਨਾ, ਕਿਉਂਕਿ ਸਾਡਾ ਜ਼ੋਰ ਤੇ ਚੱਲਣਾ ਨਹੀਂ।
ਚੱਲਣਾ ਨਹੀਂ।
ਅਸੀਂ ਹਾਰਦਾ ਲਿਆ ਉਹ ਵੀ ਹੱਥ ਨਾ ਪਹੁੰਚੇ ਥੂ ਕੌੜੀ, ਸਾਡਾ ਜ਼ੋਰ ਚੱਲਣਾ ਨਹੀਂ, ਅਸੀਂ ਇਹਨੇ ਸਵਾਈ ਜਾਓ ਭਾਈ।
ਚਲੋ।
ਕੀ ਕਰਨਾ?
ਠੀਕ ਆ ਫਿਰ, ਸਤਿ ਸ਼੍ਰੀ ਅਕਾਲ ਜੀ।
ਮਿਲਦੇ ਆਂ ਜੀ।
ਮਿਲਦੇ ਆਂ ਜੀ। ਸਤਿ ਸ਼੍ਰੀ ਅਕਾਲ ਜੀ।
ਵੀਡੀਓ ਬਣਾਈਏ ਹੁਣ। ਚਲੋ।